ਸਟਾਰਟ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਸ਼ੁਰੂ ਕੀਤੀ ਗਈ ਟੈਰਿਫ ਟੈਕਸ ਜੰਗ ਨੇ ਦੁਨੀਆ ਭਰ ਵਿੱਚ ਹੀ ਨਹੀਂ, ਸਗੋਂ ਅਮਰੀਕਾ ਵਿੱਚ ਵੀ ਇੱਕ ਤਰ੍ਹਾਂ ਦੀ ਵੱਡੀ ਹਲਚਲ ਪੈਦਾ ਕਰ ਦਿੱਤੀ ਹੈ। ਡੰਡੀ। ਪੈਦਾ ਹੋਈ ਆਰਥਿਕ ਅਸਥਿਰਤਾ ਕਾਰਨ ਚਿੰਤਾ ਵਿੱਚ ਡੁੱਬੇ ਅਮਰੀਕਨਾਂ ਨੇ ਉੱਥੇ ਬਹੁਤ ਸਾਰੇ ਸ਼ਹਿਰਾਂ ਵਿੱਚ ਰਾਸ਼ਟਰਪਤੀ ਵਿਰੁੱਧ ਵੱਡੇ ਮੁਜ਼ਾਹਰੇ ਕੀਤੇ ਹਨ। ਪਰ ਟਰੰਪ ਨੇ ਆਪਣੇ ਪੱਖ ਨੂੰ ਠੀਕ ਦੱਸਦਿਆਂ ਇਹ ਕਿਹਾ ਹੈ ਕਿ ਉਸ ਦਾ ਇਹ ਕਦਮ ਇੱਕ ਕੌੜੀ ਦਵਾਈ ਵਾਂਗ ਹੈ, ਜਿਸ ਨੂੰ ਪੀਣਾ ਹੀ ਪਵੇਗਾ, ਕਿਉਂਕਿ ਇਸੇ ਵਿੱਚ ਅਮਰੀਕਾ ਦੀ ਭਲਾਈ ਹੈ ਅਤੇ ਆਉਂਦੇ ਸਮੇਂ ਵਿੱਚ ਅਮਰੀਕਾ ਇੱਕ ਵਾਰ ਫਿਰ ਮਜ਼ਬੂਤ ਅਤੇ ਮਹਾਨ ਦੇਸ਼ ਬਣ ਕੇ ਉੱਭਰੇਗਾ। ਡੰਡੀ। ਟਰੰਪ ਕੌਮਾਂਤਰੀ ਵਪਾਰ ਵਿੱਚ ਟੈਕਸਾਂ ਦੇ ਲੈਣ-ਦੇਣ ਵਿੱਚ ਕਿਸੇ ਤਰ੍ਹਾਂ ਦਾ ਘਾਟਾ ਨਹੀਂ ਚਾਹੁੰਦੇ। ਡੰਡੀ। ਸਾਲ ਦੋ ਹਜ਼ਾਰ ਚੌਵੀ ਵਿੱਚ ਅਮਰੀਕਾ ਨੂੰ ਦੂਜੇ ਦੇਸ਼ਾਂ ਨਾਲ ਹੋਏ ਵਪਾਰ ਵਿੱਚ ਜੋ ਇੱਕ ਪੁਆਇੰਟ ਦੋ ਟ੍ਰਿਲੀਅਨ ਡਾਲਰ, ਇੱਕ ਲੱਖ ਤਿੰਨ ਹਜ਼ਾਰ ਦੋ ਸੌ ਸੱਠ ਅਰਬ ਰੁਪਏ ਦਾ ਜੋ ਘਾਟਾ ਪਿਆ ਹੈ, ਉਹ ਉਸ ਦੀ ਪੂਰਤੀ ਚਾਹੁੰਦੇ ਹਨ। ਡੰਡੀ। ਇੱਥੇ ਹੀ ਬੱਸ ਨਹੀਂ, ਉਹਨਾਂ ਨੇ ਆਪਣੇ ਮਿੱਤਰ ਐਲਨ ਮਸਕ, ਜੋ ਅੱਜ ਦੁਨੀਆ ਦਾ ਸਭ ਤੋਂ ਅਮੀਰ ਵਿਅਕਤੀ ਮੰਨਿਆ ਜਾਂਦਾ ਹੈ, ਦੀ ਸਲਾਹ ਉੱਤੇ ਅਮਰੀਕਾ ਵੱਲੋਂ ਗਰੀਬ ਅਤੇ ਲੋੜਵੰਦ ਮੁਲਕਾਂ ਲਈ ਸ਼ੁਰੂ ਕੀਤੀਆਂ ਅਨੇਕਾਂ ਯੋਜਨਾਵਾਂ ਨੂੰ ਵੀ ਬੰਦ ਕਰ ਦਿੱਤਾ ਹੈ। ਡੰਡੀ। ਇਸ ਕੰਮ ਵਿੱਚ ਲੱਗੇ ਵੱਡੀ ਗਿਣਤੀ ਵਿੱਚ ਕਰਮਚਾਰੀਆਂ ਨੂੰ ਵੀ ਹਟਾ ਦਿੱਤਾ ਹੈ। ਡੰਡੀ। ਮਸਕ ਨੇ ਕੌਮਾਂਤਰੀ ਪੱਧਰ ਉੱਤੇ ਵਧ ਰਹੀ ਧਰਤੀ ਦੀ ਤਪਸ਼, ਸਟਾਰਟ ਪ੍ਰਦੂਸ਼ਣ ਨੂੰ ਘਟਾਉਣ ਦੀਆਂ ਯੋਜਨਾਵਾਂ ਅਤੇ ਸੰਯੁਕਤ ਰਾਸ਼ਟਰ ਨੂੰ ਵੱਖ-ਵੱਖ ਕੰਮਾਂ ਲਈ ਦਿੱਤੀ ਜਾਂਦੀ ਵੱਡੀ ਰਾਸ਼ੀ ਉੱਤੇ ਵੀ ਰੋਕ ਲਗਵਾ ਦਿੱਤੀ ਹੈ। ਡੰਡੀ।
ਅੱਜ ਦੀ ਕੁੱਲ ਕੌਮਾਂਤਰੀ ਅਰਥਵਿਵਸਥਾ ਇੱਕ ਸੌ ਦਸ ਟ੍ਰਿਲੀਅਨ ਡਾਲਰ ਦੀ ਮਿੱਥੀ ਗਈ ਹੈ ਡੰਡੀ। ਇਸ ਵਿੱਚ ਅਮਰੀਕਾ ਦਾ ਲਗਭਗ ਤੀਜਾ ਹਿੱਸਾ ਹੈ। ਪਰ ਉਸ ਦੇ ਮੁਕਾਬਲੇ ਵਿੱਚ ਚੀਨ ਦੀ ਅਰਥਵਿਵਸਥਾ ਵੀ ਕਾਫ਼ੀ ਮਜ਼ਬੂਤ ਦਿਖਾਈ ਦੇ ਰਹੀ ਹੈ ਡੰਡੀ। ਉਸ ਦਾ ਵੀ ਕੌਮਾਂਤਰੀ ਅਰਥਵਿਵਸਥਾ ਵਿੱਚ ਵੀਹ ਫ਼ੀਸਦੀ ਦਾ ਹਿੱਸਾ ਮੰਨਿਆ ਗਿਆ ਹੈ ਡੰਡੀ। ਚੀਨ ਵੱਲੋਂ ਅਮਰੀਕਾ ਦੁਆਰਾ ਲਾਏ ਗਏ ਟੈਰਿਫ ਵਿਰੁੱਧ ਸਖ਼ਤ ਪ੍ਰਤੀਕਰਮ ਪ੍ਰਗਟਾਉਂਦਿਆਂ ਅਮਰੀਕੀ ਬਰਾਮਦਾਂ ਉੱਤੇ ਵੀ ਵੱਡੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ ਹੈ। ਜਦੋਂ ਕਿ ਭਾਰਤ ਨੇ ਸਮੁੱਚੀ ਸਥਿਤੀ ਨੂੰ ਭਾਂਪਦਿਆਂ ਹਾਲੇ ਟਕਰਾਅ ਦੀ ਨਹੀਂ, ਸਗੋਂ ਇਸ ਮਸਲੇ ਉੱਤੇ ਗੱਲਬਾਤ ਦੀ ਨੀਤੀ ਅਪਣਾਈ ਹੈ। ਪਰ ਭਾਰਤੀ ਸ਼ੇਅਰ ਬਾਜ਼ਾਰਾਂ ਦੇ ਇੱਕਦਮ ਡਿੱਗਣ ਨੇ ਇੱਥੇ ਵੀ ਵੱਡੀ ਚਿੰਤਾ ਪੈਦਾ ਕੀਤੀ ਹੈ ਡੰਡੀ। ਭਾਰਤ ਨੂੰ ਅਮਰੀਕਾ ਵੱਲੋਂ ਛੱਬੀ ਫ਼ੀਸਦੀ ਟੈਰਿਫ ਲਾਉਣ ਨਾਲ ਉਤਪਾਦਾਂ ਉੱਤੇ ਹੋਰ ਉਨ੍ਹਾਂ ਦੇਸ਼ਾਂ ਵਾਂਗ ਵੱਡਾ ਘਾਟਾ ਪੈਣ ਦਾ ਖ਼ਤਰਾ ਨਹੀਂ ਹੈ, ਜਿਨ੍ਹਾਂ ਨੇ ਅਮਰੀਕਾ ਨਾਲ ਵੱਡੀ ਪੱਧਰ ਉੱਤੇ ਵਪਾਰਕ ਲੈਣ-ਦੇਣ ਬਣਾਇਆ ਹੋਇਆ ਹੈ ਡੰਡੀ। ਦੱਖਣ-ਪੂਰਬੀ ਏਸ਼ੀਆ ਦੇ ਮਲੇਸ਼ੀਆ ਅਤੇ ਥਾਈਲੈਂਡ ਵਰਗੇ ਦੇਸ਼ਾਂ ਦਾ ਵੱਡੀ ਪੱਧਰ ਉੱਤੇ ਅਮਰੀਕਾ ਨਾਲ ਵਪਾਰ ਹੁੰਦਾ ਹੈ, ਜਿਸ ਕਰਕੇ ਉਸ ਖਿੱਤੇ ਦੇ ਬਹੁਤੇ ਦੇਸ਼ਾਂ। ਸਟਾਪ।